ਸਤਿਨਾਮ, ਸਤਿਨਾਮ, ਸਤਿਨਾਮ।
ਮਤਲਬ ਧਰਤੀ ਜਿਹੜੀ ਹੈ, ਉਹ ਮਾਂ ਹੈ। ਤੇ ਅਵਤਾਰੀ ਪੁਰਖਾਂ ਦੀਆਂ ਜਿੰਨੀਆਂ ਵੀ ਮਾਤਾਵਾਂ ਹੋਈਆਂ ਨੇ, ਅਵਤਾਰੀ ਪੁਰਖ ਹੁਣ ਤੱਕ ਧਰਤੀ ਦੇ ਉੱਤੇ ਜਿੰਨੇ ਵੀ ਹੋਏ ਨੇ, ਉਹਨਾਂ ਦੀ ਤੁਲਨਾ ਅਸੀਂ ਮਹਾਮਾਤਾ ਦੇ ਨਾਲ ਜਾਂ ਧਰਤੀ ਦੇ ਨਾਲ ਕਰ ਸਕਦੇ ਹਾਂ। ਮਾਤਾ ਗੁਜਰੀ ਜੀ ਜਿਹੜੇ ਨੇ, ਉਹ ਮਹਾਮਾਤਾ ਨੇ, ਕਿਉਂਕਿ ਉਹਨਾਂ ਦੀ ਕੁੱਖ ਤੋਂ ਸਮਝ ਲਓ ਖਾਲਸੇ ਦਾ ਹੀ ਜਨਮ ਹੋਇਆ। ਸੋ ਜੇਕਰ ਆਪਾਂ ਧਰਤੀ ਦੇ ਉੱਤੇ ਔਰਤ ਦੀ ਗੱਲ ਜਦੋਂ ਕਰਦੇ ਹਾਂ, ਤੇ ਇੱਕ ਪੁਰਾਣੀ ਤਸਵੀਰ ਦਾ ਮੈਂ ਤੁਹਾਨੂੰ ਥੋੜ੍ਹਾ ਹਵਾਲਾ ਦਿੰਦਾ ਹਾਂ। ਸਾਡੇ ਪੁਰਾਣੇ ਕੈਲੰਡਰ ਹੁੰਦੇ ਸਨ, ਹਾਲੇ ਵੀ ਉਹ ਤਸਵੀਰ ਨੈੱਟ ਦੇ ਉੱਤੇ ਪਈ ਹੈ। ਆਪਾਂ ਵੀ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ ਕਿ ਕਾਲੀ ਮਾਤਾ ਜਿਹੜੀ ਹੈ, ਉਹ ਬੜੇ ਗੁੱਸੇ ਵਿੱਚ ਹੈ, ਰੌਦਰ ਰੂਪ ਵਿੱਚ ਹੈ, ਤੇ ਉਹਨਾਂ ਦੇ ਹੱਥ ਦੇ ਵਿੱਚ ਰਾਖਸ਼ ਦਾ ਸਿਰ ਹੈ, ਦੂਸਰੇ ਹੱਥ ਵਿੱਚ ਉਹਨਾਂ ਦੇ ਖੂਨ ਦਾ ਖੱਪਰ ਹੈ, ਤੇ ਉਹਨਾਂ ਦੇ ਪੈਰਾਂ ਹੇਠਾਂ ਲੇਟੇ ਹੋਏ ਨੇ ਸ਼ਿਵਜੀ ਮਹਾਰਾਜ ਲੇਟੇ ਹੋਏ ਨੇ। ਆਪਾਂ ਜਦੋਂ ਵੀ ਇਹ ਕਹਾਣੀ ਜਦੋਂ ਪੁੱਛਣੀ, ਸਟੋਰੀ ਇਹਦਾ ਮਤਲਬ ਪੁੱਛਣਾ ਆਪਣੇ ਵੱਡਿਆਂ ਕੋਲੋਂ, ਤੇ ਉਹਨਾਂ ਨੇ ਜੋ ਗੱਲ ਦੱਸਦੇ ਸੀ, ਉਹਨਾਂ ਆਪਣੇ ਹਿਸਾਬ ਸਿਰ ਦੱਸਦੇ ਸੀਗੇ। ਪਰ ਜੇਕਰ ਅੱਜ ਦੀ ਡੇਟ ਵਿੱਚ ਮੈਂ ਉਸ ਚੀਜ਼ ਦੇਖਾਂ ਤੇ ਔਰਤ ਦਾ ਜਿਹੜਾ ਰੂਪ ਹੈ ਕੁਦਰਤ ਦੇ ਵਿੱਚ, ਔਰਤ ਕੋਮਲ ਵੀ ਹੈ ਤੇ ਔਰਤ ਬਹੁਤ ਜ਼ਿਆਦਾ ਕਠੋਰ ਵੀ ਹੈ। ਔਰਤ ਬੇਹੱਦ ਸ਼ਾਂਤ ਵੀ ਹੈ ਤੇ ਔਰਤ ਜਦੋਂ ਰੌਦਰ ਰੂਪ ਵਿੱਚ ਆਂਦੀ ਹੈ, ਉਦੋਂ ਪਰਮਾਤਮਾ ਵੀ ਬੇਬਸ ਹੋ ਜਾਂਦਾ ਹੈ। ਇਹ ਉਹਦਾ ਮਤਲਬ ਇਹ ਸੀਗਾ ਕਿ ਜਦੋਂ ਔਰਤ ਦੀ ਮਿੱਟੀ ਦੇ ਅੰਦਰ ਕ੍ਰੋਧ ਦੀ ਜਵਾਲਾ ਭੜਕਦੀ ਹੈ, ਉਦੋਂ ਬਾਕੀ ਦੇ ਤਿੰਨ ਤੱਤ ਜਿਹੜੇ ਨੇ, ਜਿਵੇਂ ਆਕਾਸ਼ ਹੈ, ਨੀਰ ਹੈ, ਜਲ ਜਿਹਨੂੰ ਅਸੀਂ ਕਹਿੰਦੇ ਹਾਂ, ਵਾਯੂ ਹੈ, ਇਹ ਕੰਪਿਤ ਹੋ ਜਾਂਦੀਆਂ ਨੇ ਜਦੋਂ ਔਰਤ ਗੁੱਸੇ ਵਿੱਚ ਆਂਦੀ ਹੈ। ਉਹਨੂੰ ਅਸੀਂ ਚੰਡੀ ਦਾ ਰੂਪ ਕਹਿ ਸਕਦੇ ਹਾਂ, ਰੌਦਰ ਰੂਪ ਕਹਿ ਸਕਦੇ ਹਾਂ। ਮਾਤਾ ਗੁਜਰੀ ਜੀ ਬਾਰੇ ਇੰਨਾ ਯਾਦ ਰੱਖਣਾ ਕਿ ਉਹਨਾਂ ਦਾ ਜੀਵਨ ਜਿਹੜਾ ਸੀਗਾ, ਉਹ ਨੀਅਰ ਅਬਾਊਟ 79 ਇਅਰਸ, 79, 80 ਸਾਲ ਦਾ ਜੀਵਨ ਹੈ, 79 ਸਾਲ ਦਾ। ਉਹਨਾਂ ਦਾ ਜਿਹੜਾ ਬਰਥ ਹੈ, ਜਨਮ ਹੈ 1624 ਈਸਵੀ, ਤੇ ਉਹ ਜਦੋਂ ਨਿਰਵਾਣ ਨੂੰ ਪ੍ਰਾਪਤ ਹੁੰਦੇ ਨੇ ਤੇ ਉਹ ਸੰਨ ਸੀਗਾ 1705, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਜੇਕਰ ਅਸੀਂ ਉਹਨਾਂ ਦਾ ਪੂਰਾ ਜੀਵਨ ਦੇਖੀਏ ਮਾਤਾ ਗੁਜਰੀ ਜੀ ਦਾ, ਤੇ ਉਹਨਾਂ ਦੀ ਸ਼ਾਦੀ ਹੋਈ ਲਗਭਗ 10 ਸਾਲ ਦੀ ਉਮਰ, 9.5, 10 ਸਾਲ ਦੀ ਉਮਰ ਬਣਦੀ ਆ।
ਇਹਨਾਂ ਦਾ ਜੀਵਨ ਜਿਹੜਾ ਹੈ, ਇਹ ਪ੍ਰੇਮ ਦਾ ਵੀ ਹੈ, ਇਹਨਾਂ ਦਾ ਜੀਵਨ ਇੱਕ ਤਪ ਦਾ ਵੀ ਹੈ, ਇਹਨਾਂ ਦਾ ਜੀਵਨ ਰਚਨਾਤਮਕਤਾ ਦਾ ਵੀ ਹੈ। ਇਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਸਭ ਤੋਂ ਪਹਿਲੇ ਪ੍ਰੇਮ ਪੂਰਨ ਜੀਵਨ ਹੈ, ਉਸ ਤੋਂ ਬਾਅਦ ਤਪ ਹੈ। ਉਹ ਆਪਣੇ ਪਤੀ ਦੇ ਨਾਲ ਉਹ ਤਪੱਸਿਆ ਕਰ ਰਹੇ ਨੇ ਤੇ ਲਗਾਤਾਰ 20-22 ਸਾਲ ਤੱਕ ਮਾਤਾ ਗੁਜਰੀ ਜੀ ਜਿਹੜੇ ਨੇ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਬਾਹਰ ਬੈਠਦੇ ਨੇ ਜਿੱਥੇ ਭੌਰੇ 'ਚ ਤਪ ਕਰਨ ਡਏ ਨੇ, ਉਹਨਾਂ ਦੇ ਨਾਲ ਇਸਤਰੀ ਦਾ ਇੱਕ ਪੂਰਨ ਤਪ ਹੈ। ਜਿਵੇਂ ਅਸੀਂ ਰਮਾਇਣ ਦੇ ਵਿੱਚ ਦੇਖਦੇ ਹਾਂ ਕਿ ਰਮਾਇਣ ਵਿੱਚ ਕਈ ਵਾਰੀ ਸੰਵਾਦ ਆਉਂਦਾ ਹੈ ਕਿ ਮਹਾਨ ਕੌਣ ਸੀ, ਸੀਤਾ ਸੀ ਕਿ ਲక్ష్ਮਣ ਦੀ ਵਹੁਟੀ ਸੀਗੀ ਉਰਮਿਲਾ। ਇੱਕ ਕਵੀ ਨੇ ਬੜਾ ਵਧੀਆ ਸੰਵਾਦ ਲਿਖਿਆ ਹੈ, ਮੈਨੂੰ ਨਾਮ ਹੁਣ ਯਾਦ ਨਹੀਂ ਆ ਰਿਹਾ। ਉਰਮਿਲਾ ਦੇ ਬਾਰੇ 'ਚ ਉਹਨਾਂ ਨੇ ਲਿਖਿਆ ਹੈ ਕਿ ਉਰਮਿਲਾ ਦਾ ਜਿਹੜਾ ਤਿਆਗ ਸੀਗਾ, ਉਹ ਸੀਤਾ ਤੋਂ ਕਿਤੇ ਜ਼ਿਆਦਾ ਸੀਗਾ। ਸੀਤਾ ਤੇ ਆਪਣੇ ਪਤੀ ਦੇ ਨਾਲ ਰਹੀ, ਪਰ ਉਰਮਿਲਾ 14 ਸਾਲ ਤੱਕ ਲਗਾਤਾਰ ਆਪਣੇ ਮਹਿਲ ਦੇ ਵਿੱਚ, ਕਮਰੇ ਦੇ ਵਿੱਚ ਦੀਪਕ ਜਲਾ ਕੇ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਰਹੀ ਉਸ ਤੋਂ ਬਗੈਰ। ਸੋ ਉਰਮਿਲਾ ਜਿਹੜੀ ਸੀ, ਉਹ ਮਹਾਨ ਸੀਗੀ। ਐਸੇ ਤਰੀਕੇ ਨਾਲ ਮਾਤਾ ਗੁਜਰੀ ਜੀ ਦਾ ਤਪ ਹੈ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਾਬੇ ਬਕਾਲੇ ਦੇ ਵਿੱਚ ਤਪੱਸਿਆ ਕਰਦੇ ਨੇ, ਉਹ ਉਹਨਾਂ ਦਾ ਤਪ ਰੂਪ ਹੈ। ਉਸ ਤੋਂ ਬਾਅਦ ਉਹਨਾਂ ਦਾ ਆ ਜਾਂਦਾ ਰਚਨਾਤਮਕਤਾ, ਕ੍ਰੀਏਟੀਵਿਟੀ। ਕ੍ਰੀਏਟੀਵਿਟੀ ਦੇ ਵਿੱਚ ਕੀ ਹੈ ਕਿ ਇਹ ਜਿਹੜਾ ਅਨੰਦਪੁਰ ਸਾਹਿਬ ਅੱਜ ਸਾਡਾ ਇੱਕ ਬਹੁਤ ਵੱਡਾ ਤੀਰਥ ਸਥਾਨ ਹੈ, ਇਹਦੀ ਕ੍ਰੀਏਟੀਵਿਟੀ ਦੇ ਵਿੱਚ ਮਾਤਾ ਗੁਜਰੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਕ੍ਰੀਏਟੀਵਿਟੀ ਦੇ ਵਿੱਚ ਖਾਲਸੇ ਦਾ ਨਿਰਮਾਣ ਆ ਜਾਂਦਾ ਹੈ ਕਿ ਇਹ ਖਾਲਸਾ ਪੰਥ ਜਿਹੜਾ ਕਿ ਪੂਰਨ ਵਿਸ਼ਵ ਦੀ, ਪੂਰਨ ਧਰਤੀ ਦੀ ਇੱਕ ਸ਼ਾਨ ਹੈ, ਉਹਦੇ ਵਿੱਚ ਮਾਤਾ ਗੁਜਰੀ ਜੀ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਖਾਲਸਾ ਧਰਮਾਂ ਦਾ ਇੱਕ ਸੁੰਦਰ ਰੂਪ ਹੈ। ਜਿੰਨੇ ਧਰਮ ਹੈਗੇ ਨੇ, ਉਹਨਾਂ ਦਾ ਸੁੰਦਰ ਰੂਪ ਖਾਲਸਾ ਹੈ ਤੇ ਇੰਨੀ ਸੁੰਦਰਤਾ ਦਾ ਨਿਰਮਾਣ ਇੱਕ ਔਰਤ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਆ ਜਾਂਦਾ ਹੈ ਉਹਨਾਂ ਦਾ ਸੰਯਮ, ਉਹਨਾਂ ਦੀ ਪੇਸ਼ੈਂਸ। ਉਹਨਾਂ ਦੀ ਪੇਸ਼ੈਂਸ ਕੀ ਹੈ ਕਿ ਉਹ ਆਪਣੀਆਂ ਅੱਖਾਂ ਦੇ ਨਾਲ ਆਪਣੇ ਪਤੀ ਨੂੰ ਸ਼ਹੀਦ ਹੁੰਦੇ ਵੇਖਦੇ ਨੇ। ਉਹਨਾਂ ਦੀ ਪੇਸ਼ੈਂਸ ਕੀ ਹੈ ਕਿ ਬੜੇ ਸ਼ਾਂਤ ਸੁਭਾਅ ਦੇ ਨਾਲ ਉਹ ਆਪਣੇ ਬੇਟੇ ਗੋਬਿੰਦ ਰਾਏ ਨੂੰ ਅਗਵਾਈ ਵੀ ਕਰਦੇ ਨੇ ਉਹਨਾਂ ਦੀ ਅਨੰਦਪੁਰ ਸਾਹਿਬ ਦੇ ਵਿੱਚ ਕਿ ਤੁਸੀਂ ਸ਼ਾਂਤ ਰਹਿਣਾ ਹੈ। ਉਸ ਤੋਂ ਬਾਅਦ ਉਹ ਕੀ ਦੇਖਦੇ ਨੇ? ਉਹ ਦੇਖਦੇ ਨੇ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡ ਕੇ ਜਾਣਾ ਪਿਆ ਤੇ ਉਹ ਬੜੇ ਸ਼ਾਂਤ ਸੁਭਾਅ ਦੇ ਨਾਲ ਜਾ ਰਹੇ ਨੇ, ਆਪਣੇ ਪਰਿਵਾਰ ਤੋਂ ਵੱਖ ਹੁੰਦੇ ਨੇ। ਤੇ ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਸੰਯਮ ਹੈ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ ਜਦੋਂ ਦੋ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ, ਉਦੋਂ ਮਾਤਾ ਗੁਜਰੀ ਜੀ ਦੀ ਦੋਨੋਂ ਉਂਗਲਾਂ ਨੂੰ ਪਕੜ ਕੇ ਉਹਨਾਂ ਦੇ ਜਿਹੜੇ ਪੋਤਰੇ ਸਨ, ਉਹ ਜਾ ਰਹੇ ਸਨ, ਛੋਟੇ ਛੋਟੇ ਪੋਤਰੇ ਜਾ ਰਹੇ ਸਨ ਉਹਨਾਂ ਦੇ। ਤੇ ਉਹਨਾਂ ਨੇ ਉਹ ਜਿਹੜੀ ਠੰਡੇ ਬੁਰਜ ਦੇ ਵਿੱਚ ਜਿਹੜੀਆਂ ਰਾਤਾਂ ਗੁਜ਼ਾਰੀਆਂ, ਉਹ ਰਾਤਾਂ ਕਿਸੇ ਕਾਇਰ ਮਾਂ ਦੀਆਂ ਨਹੀਂ ਸੀ ਹੈਗੀਆਂ, ਕਿਸੇ ਕਾਇਰ ਦਾਦੀ ਦੀਆਂ ਰਾਤਾਂ ਨਹੀਂ ਸੀ ਹੈਗੀਆਂ। ਉਹ ਰਾਤਾਂ ਜਿਹੜੀਆਂ ਸੀਗੀਆਂ, ਉਹਦੇ ਵਿੱਚ ਉਹਨਾਂ ਦਾ ਵਿਲਾਪ ਨਹੀਂ ਸੀ ਹੈਗਾ। ਉਹਨਾਂ ਨੇ ਆਪਣੇ ਪੋਤਿਆਂ ਨੂੰ ਗਲੇ ਲਗਾ ਕੇ ਇਹ ਨਹੀਂ ਕਿਹਾ ਕਿ ਕਾਸ਼ ਤੁਸੀਂ ਬਚ ਜਾਓ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਹਾਡਾ ਪੜਦਾਦਾ ਵੀ ਜਿਹੜਾ ਹੈ, ਉਹ ਵੀ ਇਸ ਰਾਹ ਤੇ ਗਿਆ ਸੀ ਤੇ ਤੁਹਾਡਾ ਦਾਦਾ ਵੀ ਇਸ ਰਾਹ ਤੇ ਗਿਆ ਤੇ ਹੁਣ ਤੁਸੀਂ ਵੀ ਉਸ ਰਾਹ ਤੇ ਜਾਣਾ। ਸੋ ਇੱਕ ਜ਼ੋਰਦਾਰ ਕਲੈਪ ਜਿਹੜੀ ਹੈ ਉਹ ਮਾਤਾ ਗੁਜਰੀ ਜੀ ਦੇ ਨਾਮ। ਉਹਨਾਂ ਨੇ ਡਰਾਇਆ ਨਹੀਂਗਾ। ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਕੀ ਕਿਹਾ ਕਿ ਤੁਸੀਂ ਸ਼ਹਾਦਤ ਦੀ ਰਾਹ ਤੇ ਜਾਣਾ ਹੈ। ਇਹਨੂੰ ਕਹਿੰਦੇ ਨੇ ਪੇਸ਼ੈਂਸ, ਇਹਨੂੰ ਕਹਿੰਦੇ ਨੇ ਸੰਯਮ। ਇਤਿਹਾਸਕਾਰ ਕਹਿੰਦੇ ਨੇ ਬਹੁਤ ਸਾਰੇ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਦੋਂ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ 'ਚੋਂ ਛਾਲ ਮਾਰ ਕੇ ਉਹਨਾਂ ਨੇ ਆਪਣੇ ਪ੍ਰਾਣ ਦੇ ਦਿੱਤੇ। ਪਰ ਇਹ ਗੱਲ ਮੰਨਣ 'ਚ ਨਹੀਂ ਆ ਸਕਦੀ, ਕਿਉਂਕਿ ਇੰਨੀ ਬਰੇਵ, ਇੰਨੀ ਵੀਰਾਂਗਨਾ ਇੱਕ ਜਿਹੜੀ ਔਰਤ ਹੈ, ਇੱਕ ਮਾਂ ਹੈ, ਇੱਕ ਦਾਦੀ ਹੈ, ਉਹ ਇਸ ਤਰੀਕੇ ਨਾਲ ਨਹੀਂ ਜਾ ਸਕਦੀ। ਕੁਝ ਇਤਿਹਾਸਕਾਰਾਂ ਦੀ ਰਾਏ ਹੈ, ਬਕਾਇਦਾ ਉਹਨਾਂ ਨੇ ਵਜ਼ੀਰ ਖਾਨ ਦੇ ਨਾਲ ਟੱਕਰ ਲਈ ਤੇ ਫਿਰ ਉਹਨਾਂ ਦੇ ਪ੍ਰਾਣ ਗਏ। ਸੋ ਅਸੀਂ ਮਾਤਾ ਗੁਜਰੀ ਜੀ ਦੇ ਜੀਵਨ ਤੋਂ, ਖਾਸ ਕਰਕੇ ਲੜਕੀਆਂ ਦੇ ਲਈ ਇਹ ਸੰਵਾਦ ਨੇ, ਮਾਤਾ ਗੁਜਰੀ ਜੀ ਦੇ ਜੀਵਨ ਤੋਂ ਆਪਾਂ ਕੀ ਸਿੱਖਿਆ ਲੈਣੀ ਹੈ ਕਿ ਆਪਣੇ ਪਰਿਵਾਰ ਦੀ ਸ਼ਾਨ ਬਣੋ, ਆਪਣੇ ਪਰਿਵਾਰ ਦੇ ਲਈ ਅਪਮਾਨ ਨਾ ਬਣੋ, ਆਪਣੇ ਪਰਿਵਾਰ ਲਈ ਸ਼ਾਨ ਬਣੋ। ਜੇਕਰ ਤੁਹਾਨੂੰ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਤੇ ਯਕੀਨ ਕਰਦੇ ਨੇ, ਉਹਨਾਂ ਦੇ ਟਰਸਟ ਦੇ ਉੱਤੇ 100/100 ਪੂਰਾ ਉਤਰੋ। ਉਹਨਾਂ ਦੇ ਵਿਸ਼ਵਾਸ ਨੂੰ ਕਦੀ ਸੇਂਧ ਨਾ ਲਗਾਓ।
ਸਤਨਾਮ, ਸਤਨਾਮ, ਸਤਨਾਮ।